ਮੱਟੋ ਜੀ, ਇਹ ਕੁੱਟੀ ਨਾ ਜਾ ਨੂੰ ਵੇਖ ਲਿਆ ਮੈਂ ਆ ਲੱਥੇ ਮਾਰੇ ਵਿਚਾਰੀ ਜਵਾਕੜੀ ਦੇ ਉਹਦੇ। ਇਹ ਮੱਟੋ ਜੀ ਨੇ ਆਹ ਵਾਲੀ ਦੇ ਨਿੱਕੀ ਜੀ ਜਵਾਕੜੀ ਦੇ ਧਰੂ ਕੇ ਲਿਜਾ ਕੇ ਲੱਥੇ ਮਾਰੇ ਜੇ। ਆਹ ਵੇਖ ਲੋ, ਆਹ ਧਰੂ ਕੇ ਲਿਜਾ ਕੇ ਮਾਰਦੀ ਲੱਥੇ ਉਹਦੇ। ਆ ਕੀ ਹੋ ਗਿਆ ਭਾਈ ਸਾਹਿਬ, ਕੀ ਹੋ ਗਿਆ? ਬੰਦੇ ਚਾਹੀਦੇ ਆ?
ਮੈਂ ਕਿਹਾ ਬਣਾਉਣੇ ਆ, ਉਹਦੇ ਬਿਨਾਂ ਕਾਹਦੀ ਬਰਫੀ?
ਅੱਛਾ। ਹਾਂ,
ਉਹ ਤਾਂ ਰਸ ਜਿਹਾ ਨਾ ਵਾਲੀ ਚੀਜ਼ ਵਧੀਆ ਲੱਗਦੀ।
ਹਾਂ,
ਇਹ ਮੰਨਦੇ ਨਹੀਂ ਪਏ, ਕਹਿੰਦੇ ਕਾਰੀਗਰ ਵੱਧ ਚਾਹੀਦੇ।
ਇਹ ਤਾਂ ਸਵੇਰੇ ਸਵੇਰ ਤੋਂ ਤੁਸੀਂ ਦੁੱਧ ਰੱਖਦੇ, ਸਵੇਰ ਤੋਂ ਸਾਨੂੰ ਕਹਿੰਦੇ ਫੇਰ ਸੌਦਾ ਬਣ ਜਾਣਾ ਸੀ ਸਾਰਾ।
ਮੈਂ ਕਿਹਾ ਸਾਡੇ ਕਾਰੀਗਰ ਵਾਧੂ।
ਹੁਣ ਨਹੀਂ ਬਣਨਾ।
ਹਾਂ, ਹੁਣ ਤਾਂ ਗੱਲਾਂ ਵੀ ਆ ਵੀ ਤੁਸੀਂ ਕਹਿੰਦੇ ਵੀ ਦੁੱਧ ਸਾਡਾ ਲੈ ਕੇ ਨਹੀਂ ਆਣਾ, ਬਰਫੀ ਤਿਆਰ ਕਰਦੇ ਨੇ।
ਮੈਂ ਕਿਹਾ ਬੰਦੇ ਵਾਧੂ ਅਸੀਂ ਦੇ ਦਿੰਦੇ ਆ।
ਕੱਲੀ ਬਰਫੀ
ਹਾਂਜੀ ਹਾਂਜੀ।
ਮੈਂ ਕਿਹਾ ਅਸੀਂ ਬੰਦੇ ਵਾਧੂ ਦੇ ਦਿੰਦੇ ਆ। ਕਹਿੰਦੇ ਕਲਾਕਾਰ ਪੂਰੇ ਉਹ ਚਾਹੀਦੇ।
ਐ ਨਹੀਂ ਨਾ ਸਰਨਾ।
ਮੈਂ।
ਬੰਦੇ ਦਾ ਹਰਜੀਤ ਕੌਰ ਸ਼ੈਫ ਬਹੁਤ ਤਗੜੀ ਆ,
ਬਹੁਤ ਤੁਹਾਡਾ ਹੋ ਜਾਣਾ। ਉਹ ਕਹਿੰਦਾ ਚਾਲੀ ਕਿਲੋ ਤਾਂ ਖੰਡ ਚਾਹੀਦੀ ਆ, ਫਿਰ ਉਹ ਖੰਡ ਤੁਹਾਡੀ ਵੇਸਟ ਜਾਣੀ ਸਾਰੀ।
ਬੀਬੀ, ਖੰਡ ਤੋਂ ਯਾਦ ਕਰਾਦਾ, ਤੂੰ ਖੰਡ ਘਲਾ ਦੀ ਅੰਦਰ।
ਐ ਹੁਣ ਤੇ ਨਹੀਂ ਚੇਤਾ ਹੈਗਾ, ਪਹਿਲਾਂ ਨਹੀਂ ਤੈਨੂੰ ਖੰਡ ਦਾ ਪਤਾ।
ਬਰਫੀ ਚ ਬਰਫੀ ਚ ਪਾਉਣੀ ਆ।
ਐ ਨਾ ਕਰੋ।
ਨਹੀਂ ਤਾਂ ਪਹਿਲਾਂ ਨਹੀਂ।
ਉਹ ਕੀ ਹਾਲ ਚਾਲ ਦੋਸਤੋ? Happy Diwali, happy Diwali friends. Morning ਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ ਸਾਰਿਆਂ ਨੂੰ ਤੇ ਹੈਪੀ ਦੀਵਾਲੀ ਐਂਡ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਤੇ ਨਾਲ ਦੇ ਪਾਸੇ ਗੁਰਦੀਪ ਕੌਰ ਲੱਗੇ ਹੋਏ ਨੇ ਅੱਜ ਸਟੀਮ ਪ੍ਰੈਸ ਕਰਨ ਆਪਦੀਆਂ ਕੁੜੀਆਂ ਦੇ ਲਈ। ਵਾਹ ਜੀ, ਪਹਿਲੀ ਵਾਰੀ ਸਟੀਮ ਪ੍ਰੈਸ ਚਲਾਈ ਹੈ ਕੁੜੀ ਨੇ। ਵਾਹ ਜੀ ਵਾਹ, ਹੋ ਗਈ ਕਮਾਲ ਦੀਆਂ ਗੱਲਾਂ ਹੋ ਗਈਆਂ। ਉਧਰ ਮੰਮੀ ਆਪਦੀਆਂ ਕੁੜੀਆਂ ਨੂੰ ਉਧਰੋਂ ਵੀਡੀਓ ਕਾਲ ਤੇ ਵਿਖਾਉਂਦੀ ਹੋਈ ਟੇਢਾ ਕਰਕੇ ਗੁਰਦੀਪ ਕਿੱਦਾਂ ਦੇ ਕੰਮ ਕਰ ਰਹੀ ਆ। ਕਿੱਦਾਂ ਦਾ ਫੀਲ ਹੋ ਰਿਹਾ ਤੁਹਾਨੂੰ ਇਹ ਪ੍ਰੈਸ ਚਲਾ ਕੇ? ਇਹ ਫਾਸਟ ਆ, ਬਹੁਤ ਜਲਦੀ ਪ੍ਰੈਸ ਕਰਦੀ ਹੈ ਜੀ ਇਹ। ਇਹਦੇ ਨਾਲ ਕੱਪੜੇ ਦੇ ਵਿੱਚ ਥੋੜੀ ਜੀ ਐਂ ਲੱਗਦਾ ਕਿ ਜਿੱਦਾਂ ਫੇਰ ਨਵਾਂ ਹੋ ਗਿਆ, ਫੀਲ ਇਦਾਂ ਆਉਂਦਾ, ਕਿਉਂਕਿ ਸਟੀਮ ਪ੍ਰੈਸ ਹੁੰਦੀ ਹੈ ਜੀ ਇਹ। ਬਾਕੀ ਤੁਸੀਂ ਸਿਆਣੇ ਆ, ਗੁਰਦੀਪ ਕੌਰ ਤੁਸੀਂ ਸਾਡੀ ਚੈੱਕ ਕਰ ਸਕਦੇ ਹੋ। ਤੇ ਚੱਕਤੀ ਗਰੀਬੀ A to Z। ਮੱਖੀ ਮੱਖੀ ਗੱਲ ਤੇ ਬਹਿ ਗਈ। ਕੀ ਕਹਿਨੀ ਮੋਟੂ?
ਲੈ ਫੇਰ ਗੱਡੀ ਐ ਨੂੰ ਲਾਤੀ ਹਰਮਨ।
ਗੱਲ ਦਾ ਰੌਲਾ ਏ,
ਤੁਹਾਨੂੰ ਗੱਡੀ ਚੰਗੀ ਚ ਭਾਵੇ ਹੀ ਨਾ ਦੇ। ਆ ਵੇਲੋ ਆਟੇ ਡੋਲੀ ਜਾਂਦੇ
ਆਟਾ ਡੋਲੀ ਜਾਂਦੇ।
ਮੈਂ ਚੰਗਾ ਭਲਾ ਐ ਬੰਦ ਕਰਕੇ ਰੱਖਿਆ ਸੀ, ਇਹਨੇ ਉੱਤੇ ਫੋਨ ਚਲਾ ਕੇ ਮਾਰਿਆ ਤੇ ਆਟਾ ਉੱਡਿਆ।
ਲੈ, ਖਲਾਰਾ ਪਾਈ ਜਾਂਦੇ।
ਆਹ ਵੇਖ ਲੈ, ਦੇ
ਤੂੰ ਮੰਮੀ ਨਾ ਤੂੰ ਜਾਣ ਵਾਲੀਆਂ ਸਵਿਫਟ ਚ, ਤੂੰ ਉੱਥੇ ਹੀ ਆਟਾ ਖਿਲਾਰਦੀ ਰਹਿੰਦੀ।
ਉਹ ਨਹੀਂ ਹਾਲ।
ਆਹ ਵੇਖ ਲੈ, ਖਿਲਾਰਿਆ ਕੋਈ ਨੇ।
ਬੀਬੀਆਂ ਲੱਗੀਆਂ ਉਧਰ ਜੋਰਾਂ ਸ਼ੋਰਾਂ ਨਾਲ ਬਈ ਡੱਬੇ ਭਰਨ। ਕੱਢ ਲੋ, ਕੱਢ ਲੋ, ਗੇਟ ਖੋਲ ਦਿਓ ਭਾਈ, ਗੇਟ ਖੋਲ ਦਿਓ।
ਮੈਂ ਕੋਈ ਨਹੀਂ ਖਿਲਾਰਿਆਗਾ, ਇਹ ਮਾਮੇ ਦੇ ਕੰਮ ਆ।
ਓ ਉਹ ਮਾਮਾ ਜੀ ਕਿਹਾ ਕਿ ਨਾਨੀ ਜੀ ਗਿਆ ਸੀ?
ਮਾਮਾ ਜੀ ਕਿਆ
ਨਾਨੀ ਗਿਆ ਸੌਂਦਾ ਮੈਨੂੰ ਤੇ ਨਾਨੀ ਗਿਆ। ਪੋਲੇ ਜੇ ਤੂੰ ਪੋਲੇ ਜੇ ਨਾਨੀ ਜੀ ਕਹਿ ਕੇ ਮੁੱਕਰ ਗਈ ਹੁਣ। ਦਹਿਸ਼ਤ ਨਾ ਪਾ ਮੇਰੇ ਅੱਗੇ, ਠੀਕ ਆ ਨਾ?
ਫੋਰ ਲਾਈਟ ਪਾਉਣੀ ਤੇ ਦਸ ਪੰਦਰਾਂ।
ਤੇ ਆਪਾਂ ਦੀਵੇ ਤੇ ਬੇ ਸਾਰੀ ਟੇਪ ਖਰਾਬ ਕਰਤੀ ਉਹਦੇ ਤਾਂ ਸਾਰੀ ਚੋਲ।
ਅੱਗੇ ਸੂਤਰਾਂ ਤੋਂ ਪਤਾ ਲੱਗਾ ਕਿ ਆਪਣੇ ਪਿੰਡ 'ਚ ਸਿਲੰਡਰ ਫਟ ਗਿਆ ਰਾਤ।
ਹਾਂ, ਆਪਾਂ ਉਹੀ ਅੱਜ ਬਣੇ ਆ ਦੂਜੇ ਸੀ I D ਵਾਲੇ।
ਵੇਖ ਕੇ ਆਈਏ ਕਿ ਇਨਵੈਸਟੀਗੇਟ ਕਰਕੇ ਆਉਣੇ ਆ ਵੀ ਕੀ ਪ੍ਰੋਬਲਮ, ਤੇ ਲੋਕਾਂ ਦੀ ਜਾਣਕਾਰੀ ਪ੍ਰਾਪਤ ਕਰਾਂਗੇ ਕੀ ਚੱਕਰ ਬਣਿਆ। ਤੇ ਬਾਕੀ ਮੈਂ ਤੁਹਾਨੂੰ ਇੱਕ ਹੋਰ ਵੀ ਵੀਰ ਨਾਲ ਮਿਲਾਉਣਾ। ਵੇਖੋ ਸਾਡੇ ਵੀਰ ਜੀ ਗੁਰਵਿੰਦਰ ਵੀਰ ਜੀ, ਉਹਨਾਂ ਨੇ ਪਟਾਕੇ ਲਾਏ ਹੋਏ ਆ। ਵੀਰ ਜੀ ਉਹਨੇ ਤੁਹਾਡੇ ਕੋਲ। ਹੋਰ ਵੀਰ ਜੀ ਕੀ ਹਾਲ ਚਾਲ? ਆ ਗਏ ਗੇੜਾ ਕੱਢ ਕੇ? ਲਓ ਵੀ ਕਾਕੇ ਦੀ ਦਾਦੀ ਜੀ ਹੋਣੀ ਵੀ ਗੇੜੇ। ਦਾਦੀ ਤੁਸੀਂ ਪਤਾ ਲੈ ਆਏ? ਗੇੜਾ ਕੱਢ ਆਏ? ਗੋਰਾ ਜੀ ਹੈਪੀ ਦੀਵਾਲੀ, ਕੀ ਹਾਲ ਚਾਲ ਗੋਰਾ ਜੀ?
ਹੈਪੀ ਦੀਵਾਲੀ ਭਾਈ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਕੈਸੇ ਹੋ? ਗੋਰੇ ਦੇ ਸ਼ੋਰ ਵੇਖ ਲਓ ਤੁਸੀਂ।
ਹਾਂ,
ਠੀਕ ਹੈ, ਪਟਾਕੇ ਲੈ ਦੇ ਗੋਰੇ ਦੇ ਸ਼ੋਰ ਤੈਨੂੰ।
ਲੈ ਦਿੱਤੇ ਆ।
ਬਾ ਠੀਕ ਹੈ ਹਰਤੇ, ਫਿਰ ਤਾਂ ਐਡਵਾਂਸ ਹੀ ਚੱਲਣ ਦਿਆ ਤੇ।
ਕਿਵੇਂ ਆ
ਗੋਪੀ ਭਾ ਹੋਣੀ ਵੀ ਹੈ।
ਗੋਪੀ? ਉਹ ਗੁਰਦੁਆਰੇ।
ਗੋਪੀ ਅੱਜ ਕੱਢਣ ਲੱਗਾ, ਲਾਉਣ ਲੱਗਾ ਹਲਵਾਈ, ਕਹਿੰਦੇ ਸ਼ਾਮ ਨੂੰ ਤੇਲ ਤੂਲ ਚੱਕੀ ਫਿਰਦਾ ਹੈ।
ਉਹ ਬਿੱਟੂ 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 ਮਰਦਾ ਮਗਰ।
ਹੈ ਉਹ ਬਿੱਟੂ ਆ ਗਿਆ ਵਾ ਤੇਰਾ ਬੰਦਾ ਪੱਕਾ ਨਾਲ ਲਾ ਲੈਣਾ ਹਲਵਾਈ ਨੂੰ। ਹੋਰ ਸੁਣਾ ਕੀ ਹਾਲ ਚਾਲ?
ਉਹ ਲਾਜ਼ਰ ਵੀ ਆ ਗਿਆ ਸੱਟਾਂ ਖਾ ਕੇ।
ਲੈ ਨਹੀਂ ਨਹੀਂ, ਤਾਂ ਹੀ ਤੁਹਾਨੂੰ ਕਹਿੰਦਾ ਨਾ ਦੀਵਾਲੀ ਤੇ ਧਿਆਨ ਨਾਲ ਵੀਰ। ਆਹ ਵੇਖ ਲੋ, ਖੱਪਾ ਹੀ ਖੋਲਤਾ ਸਾਰਾ, ਸਿਲੰਡਰ ਹੀ ਉੱਡ ਗਿਆ ਜੇ ਸਾਰਾ ਭਰਾਵਾ। ਬਚਾ ਕੇ ਹੀ ਭਰਾਵਾ, ਅੱਜ ਕੱਲ ਦੀਵਾਲੀ ਦੂਲੀ ਦੇ ਪਰਹੇਜ ਹੀ ਆ। ਇੱਧਰਲੀ ਕੰਧ ਸਾਰੀ ਖੱਪਾ ਕੱਢਤਾ ਤੇ ਉੱਪਰਲੀ ਕੰਧ ਵੀ ਢਾਤੀ ਸਾਰੀ। ਤੇ ਸਿਲੰਡਰ ਲੱਭ ਗਿਆ
ਉਹਦਾ ਕੀ ਲੱਭਣਾ, ਬੰਦਾ ਲੱਭ ਗਿਆ ਨਾ, ਸ਼ੁਕਰ ਕਰ।
ਬੰਦਾ, ਸ਼ੁਕਰ ਮਨਾਓ ਲੱਭ ਗਿਆ, ਸ਼ੁਕਰ ਮਨਾਓ। ਤੇ ਰਾਤ ਦੁਨੀਆ ਇੱਕ ਵਾਰੀ ਡਰ ਹੀ ਗਈ ਜਦੋਂ ਸਨੈਪਚੈਟ ਤੇ ਸਟੋਰੀਆਂ ਪੈਣੋਂ ਹਟ ਗਈਆਂ ਨਾ, ਦੁਨੀਆ ਛਾਬਲ ਗਈ, ਪਤਾ ਨਹੀਂ ਰਾਤ ਦੇ ਕੀ ਕਰੀ ਜਾਂਦੇ ਆ ਇਹ, ਐਵੇਂ ਲਿਖ ਲਿਖ ਕੇ ਭੇਜੀ ਜਾਂਦੇ, ਵੀਹ ਜਣਿਆਂ ਨੂੰ ਗਾਂਹ ਸੈਂਡ ਕਰ ਦਿਓ ਭਰਾਵਾ, ਪਈ ਜਾਂਦੀਆਂ।
ਹੂੰ ਜੋ ਸੁਣਾ। ਹੂੰ।
ਰਾਤ ਦਾ ਗਲਿਚ ਆਇਆ ਸੀ, ਨਿਕਲ ਗਿਆ ਜੇ, ਹੋ ਗਈ ਸੈੱਟ ਹੁਣ ਸਨੈਪਚੈਟ, ਪਈ ਜਾਂਦੀਆਂ ਸਟੋਰੀਆਂ। ਬਾਈ ਹੈਪੀ ਦੀਵਾਲੀ ਤੇ ਤੁਹਾਨੂੰ ਬੰਦੀ ਛੋੜ ਦਿਵਸ ਦੀਆਂ ਵੀ ਵਧਾਈਆਂ ਤੇ ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ, ਸਪੈਸ਼ਲੀ thanks ਆ ਵੀਰ ਉਹਨਾਂ ਨੇ ਆਣ ਕੇ ਤੁਸੀਂ ਭੇਜਤਾ, ਚੱਲ ਵੀਰ ਉਹਨਾਂ ਨੂੰ ਤੇ ਤੁਹਾਡਾ ਵੀ thanks ਆ ਬਹੁਤ ਬਹੁਤ ਵੀ ਛੁੱਟੀ ਦਿੱਤੀ ਸਾਡੇ ਵਾਸਤੇ ਇੱਕ ਬੰਦੇ ਨੂੰ ਤੇ ਸਾਨੂੰ ਮਠਿਆਈਆਂ ਘਰ ਦੀਆਂ ਬਣਾਤੀਆਂ ਬਾਈ ਤੁਸੀਂ ਬਹੁਤ ਸਵਾਦ, ਸੱਚੀ ਕਸਮੀ ਗੱਲ ਆ, ਬਹੁਤ ਸਵਾਦ ਆ ਮਠਿਆਈ ਬਾਈ। ਖਾਧੀ ਨਾ ਮਾਤਾ ਬਾਈ?
ਖਾਦੀ।
ਵਾਰ-ਵਾਰ ਖਾਣ ਨੂੰ ਜੀ ਕਰਦਾ ਉਹ। ਤੇ ਹੁਣ ਸਾਡੇ ਜਿੰਨੇ ਵੀ ਬੰਦੇ ਆ, ਜਿੰਨਿਆਂ ਨੇ ਵੀ ਖਾਧੀ ਆ, ਤਕਰੀਬਨ ਤਾਰੀਫ ਹੀ ਕਰਨਗੇ ਹੁਣ ਤਾਂ। ਲੈ ਵੀ ਸੱਜਣਾ, ਮੈਂ ਨਾ ਦੁਨੀਆ ਦੇ ਤਿਉਹਾਰ ਆਉਂਦੇ ਆ, ਲੋਕਾਂ ਦੇ ਚਾਅ ਚੜਦਾ ਵਾ ਤੇ ਸਾਡੇ ਕਲੇਸ਼ ਪੈ ਜਾਂਦਾ ਵਾ। ਕਦੇ ਕਿਸੇ ਨੂੰ ਮਨਾਉਂਦੇ ਰਹਿ ਜਾਈਦਾ ਤੇ ਅਸੀਂ ਕਦੇ ਕਿਸੇ ਨੂੰ ਮਨਾਉਂਦੇ ਰਹਿ ਜਾਈਦਾ ਵਾ। ਹੁਣ ਇੱਕ ਇੱਧਰ ਬਣਾ ਗਿਆ ਮਹਾ ਲਿਆਂਦਾ, ਕਹਿੰਦਾ ਨਹੀਂ ਆ ਮੈਂ ਤਾਂ ਦੀਵਾਲੀ ਮਨਾਉਣੀ ਮਨਾਉਣੀ ਕੋਈ ਨਹੀਂ, ਮੈਂ ਪਟਾਕੇ ਨਹੀਂ ਲੈਣੇ। ਤੇ ਜੁਵੀ ਹੋਣਾ ਦਾ ਮਨ ਪਿੱਛੋਂ ਉਧਰੀ ਜਾਵੇ, ਆਏ ਲੈ ਮਾਮੇ ਹੋਣਾ ਪਟਾਕੇ ਨਹੀਂ ਲਿਆਉਣੇ, ਅਸੀਂ ਤਾਂ ਰਹਿ ਗਏ। ਮਹਾ ਮਨਾਮ ਨੂੰ ਕੇ ਤੋਰਿਆ ਭਰਾਵਾ, ਲਿਆ ਦੇ ਜਵਾਕਾਂ ਨੂੰ ਤਾਂ ਪਟਾਕੇ ਲਿਆ ਦੇ।
ਗਾਣਾ ਵੇਲਾ ਅਸੀਂ ਕਿੱਦਾਂ ਕਿੱਥੇ ਰਹਿੰਦੇ ਆ।
ਐਡਾ ਅੰਤਰਾ ਦੱਸ।
ਉਹ ਕੀ ਹਾਲ ਹੈ?
ਉਹ ਬੋਲ ਪਿਆ ਈ, ਓਏ ਕਿੱਦਾਂ ਰਹਿੰਦੇ ਆ, ਬੋਲ ਪਿਆ ਈ ਉਹ ਵੀ।
ਹੈਪੀ ਦੀਵਾਲੀ।
ਗੁੱਗੂ ਪਕੌੜੀਆਂ ਚ ਪਕੌੜੀ ਬੀਕਾਨੇਰ ਦੀ, ਗਪੌੜੀਆਂ ਚ ਗਪੌੜੀ ਪਵੀ ਹਣੇ ਮੋਗੇ ਦੇ। ਹੈਂ ਦੱਸ ਗੱਲ ਹੋਈ ਤੇ ਵਧਾਈਆਂ ਬਈ, ਵਧਾਈਆਂ ਦੀਵਾਲੀ ਦੀਆਂ ਬਹੁਤ ਬਹੁਤ। ਚਿੱਟੇ ਚਿੱਟੇ ਪਏ ਅੱਜ ਤਾਂ ਦਹਿਸ਼ਤ ਪਾਉਂਦੇ ਅੱਜ ਦਾ, ਅੱਜ ਦਹਿਸ਼ਤ ਫੁੱਲ ਆ ਬਈ। ਕਿਉਂ ਨਹੀਂ ਗੱਲਬਾਤ ਵਾਕਈ ਸਾਡਾ ਵੀ ਮਾੜਾ ਜਿਹਾ, ਸਾਡਾ ਆਫ ਵਾਈਟ ਆ, ਆਫ ਵਾਈਟ ਆ, ਆਫ ਵਾਈਟ ਆ। ਥੋੜੀਆਂ ਭਰਾਵਾ ਵੱਡੀਆਂ ਨਾ ਸਾਰੀਆਂ ਚੱਕ ਲਿਓ, ਜਵਾਕੜੀਆਂ ਆਪਣੇ ਘਰੇ ਨਿੱਕੀਆਂ, ਉਹਨਾਂ ਵਾਸਤੇ ਨਿੱਕੀਆਂ ਵੀ ਲੈਣੀਆਂ ਸ਼ਾਹ ਜੀ ਆਪਾਂ।
ਫੁੱਲ ਝੜੀਆਂ ਚੱਕਰੀਆਂ
ਹੈ। ਹਾਂ, ਨਿੱਕੀਆਂ ਨਿੱਕੀਆਂ ਵੀ ਲੈ ਚੱਲਿਓ। ਲੈ ਜੀ ਵੀ ਉਹਨਾਂ ਦੀ ਤਮੰਨਾ ਪੂਰੀ ਹੋ ਗਈ ਅੱਜ ਤੇ ਆਨੰਦ ਪੂਰੇ। ਚੱਲ ਵਧੀਆ, ਬਸ ਚੱਕ ਦਿਓ ਗਰੀਬੀ ਅੱਜ, ਚੱਕ ਦਿਓ ਗਰੀਬੀ, ਸਾਰੀਆਂ ਹੀ ਲੈ ਲਓ ਬਈ। ਨਹੀਂ ਠੀਕ ਆ।
ਮੈਂ ਲੈ ਲਈਆਂ।
ਅੱਜ ਤਾਂ ਮੁੰਡੇ ਸੋਹਣੇ ਹੀ ਬੜੇ ਲੱਗੀ ਜਾਂਦੇ ਚਿੱਟੇ ਪਾਏ, ਤੇਰਾ ਭਲਾ ਜੇ। ਅੱਜ ਤਾਂ ਗੱਲਬਾਤ ਹੀ ਨੈਕਸਟ ਲੈਵਲ ਆ।
ਮੈਂ ਤਾਂ ਯੂਵੀ ਨੇ ਲੈ ਲਈਆਂ।
ਇੱਥੇ ਰੱਖ। ਨਹੀਂ ਸਹੀ ਆ, ਕੱਢੋ ਫਿਰ।
ਅੱਛਾ ਬੱਬੇ, ਕੋਈ ਆਇਆ ਤੇਰੇ ਕੰਮ ਦਾ? ਤੇਰੇ ਕੋਈ ਕੰਮ ਦਾ ਨਹੀਂਗਾ।
ਆਏ ਨਹੀਂ ਕਿ ਉਹਨਾਂ ਦੇ।
ਅਸੀਂ ਹੁਣ ਕਿਹੜੇ ਚਲਾਵਾਂਗੇ?
ਆ ਵੱਡੇ ਚੱਲ ਹੀ ਜਾਣੇ।
ਗੰਦੇ ਗੁੰਦੇ ਜਿਹੇ ਲਏ।
ਵੱਡੇ ਤਾਂ ਚੱਲ ਹੀ ਜਾਣੇ।
ਕਿਹੜੇ ਵੱਡੇ ਚੱਲ? ਇਹ ਕਿੱਧਰੋਂ ਚੱਲ ਜਾਣੇ?
ਇਹ ਤੁਹਾਨੂੰ
ਭੈਣ ਜੀ ਲਿਆਉਣੇ ਆ ਨਿੱਕੇ।
ਕੀ ਲਿਆਉਣੇ ਨਿੱਕੇ ਆ? ਪਹਿਲੋਂ ਇੰਨੇ ਕੀ ਕਰਨੇ ਸੀ ਤੁਸੀਂ? ਹੁੰਦਾ ਵਾ ਦੋ ਚਾਰ ਬੰਦਾ ਚਲਾ ਲੈਂਦਾ ਬਸ ਠੀਕ ਠਾਕ ਆ। ਫੇਰ ਉਹੀ ਆ ਨਾ, ਪ੍ਰਦੂਸ਼ਣ ਫੈਲਾਉਣਾ ਵਾ ਤੁਸੀਂ।
ਪ੍ਰਦੂਸ਼ਣ ਪ੍ਰਦੂਸ਼ਣ ਹੁੰਦਾ, ਪ੍ਰਦੂਸ਼ਣ।
ਪ੍ਰਦੂਸ਼ਣ
ਆਹੋ।
ਜਿੱਦਾਂ ਕਿ ਸਤਿ ਸ੍ਰੀ ਅਕਾਲ ਆਈ ਤੈਨੂੰ। ਨਾਲ ਬੈਠੇ ਹੋਏ ਭਾਜੀ ਆਪਣੇ। ਹਾਂ,
ਵਿਚਾਲੇ ਮੁੱਛਾਂ ਉੱਡੀਆਂ।
ਇਹ ਰਾਤ ਨੂੰ ਪਲਾਨ ਕਰ ਲੈਂਦੇ ਸੀ ਆਪਾਂ ਐ ਕਰ ਦਾਂਗੇ, ਦਿਨੇ ਇਉਂ ਕਰ ਦਾਂਗੇ, ਦਿਨੇ ਉਹਨਾਂ ਤੋਂ ਉੱਠਿਆ ਨਹੀਂ ਜਾਂਦਾ ਜੀ।
ਵੀਰ ਜੀ ਟਾਈਮ ਨਾਲ ਉੱਠੇ ਸੀ ਅੱਜ ਸਵੇਰ।
ਧੱਕੇ ਨਾਲ ਠਾਇਆ ਤੈਨੂੰ, ਧੱਕੇ ਨਾਲ।
ਕੋਈ ਨਹੀਂ।
ਜੁਵੀ ਕੌਣ ਪਹਿਲਾਂ ਉੱਠਿਆ?
ਤੇਰੇ ਨਾਲ ਹੀ ਗਿਆ ਤੁਹਾਡੇ ਬਰਾਬਰ ਹੀ।
ਜੁਵੀ ਕੌਣ ਪਹਿਲਾਂ ਉੱਠਿਆ?
ਨਹੀਂ ਉੱਠਿਆ ਭਲਾ ਹੀ, ਪਰ ਬਰਾਬਰ ਹੀ ਨਾਲ ਗਿਆ ਤੁਹਾਡੇ ਨਾਲ ਹੀ ਉੱਠ ਕੇ।
ਉੱਚੀ ਬੋਲ ਕੇ ਦੱਸ। ਜੁਵੀ ਕੌਣ ਉੱਠਿਆ ਪਹਿਲਾਂ?
ਵੀਰ ਜੀ ਠੀਕ ਹੈ ਨਾ, ਮੈਨੂੰ ਨਹੀਂ ਕਹਿ ਸਕਦੇ।
ਅਸੀਂ ਇਹਨੂੰ ਅਸੀਂ ਇਹਨੂੰ ਬੜਾ ਜ਼ੋਰ ਲਾਉਣੇ, ਤੂੰ ਸਨੈਪਚੈਟ ਹੀ ਕਦੇ ਪਾ ਦਿਆ ਕਰ।
ਇੱਕੋ ਹਾਕ ਤੇ ਉੱਠ ਕੇ
ਇਹ ਇੱਕ ਸਨੈਪਚੈਟ ਪਾ ਕੇ ਇਹਨੂੰ ਚੇਤਾ ਭੁੱਲ ਜਾਂਦਾ ਕਿ ਸਨੈਪਚੈਟ ਚਲਾਉਣੀ ਕਿ ਨਹੀਂ।
ਉਹ ਨਹੀਂ ਨਹੀਂ, ਉਹ ਇੰਨਾ ਮਾੜਾ ਜਿਹਾ ਚਲੋ।
ਇੱਕ ਦਿਨ ਇਹਨੂੰ ਦੋ ਲੱਖ ਵਿਊ ਚੱਲ ਗਏ ਬਸ, ਉਦੋਂ ਬਾਅਦ ਕਹਿੰਦਾ ਬਸ ਕਿਉਂ ਆਪਣੀ ਗੱਲਬਾਤ ਹੀ ਬਹੁਤ, ਇੱਕ ਦਿਨ ਪਾ ਦਈਏ ਲੋਕ ਵੇਖਦੇ ਹੀ ਬਹੁਤ ਮੈਨੂੰ। ਤੇ ਉਦੋਂ ਬਾਅਦ ਵਿਚਾਰ ਤੋਂ ਲਓ ਵੀ ਚੱਕਤੀ ਗਰੀਬੀ, ਲੈ ਚੱਕਤੀ ਗਰੀਬੀ, ਚੱਕਤੀ ਗਰੀਬੀ, ਚੱਕਤੀ। ਆਓ ਜਾਂਦੇ ਜੀ, ਆਓ ਜਾਂਦੇ ਜੀ, ਚੱਕਤੀ ਗਰੀਬੀ। ਲਓ ਚਕਾ ਲੈ ਸਾਰੇ ਸਾਰੇ ਹੀ।
ਲਵਾ ਦੇ ਪੁੱਤ ਸਾਰੇ ਨਾਲ।
ਸੋ ਹਾਂਜੀ, ਸਾਡੇ ਸਾਰੇ ਹੀ ਪਰਿਵਾਰ ਵੱਲੋਂ ਤੁਹਾਨੂੰ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਬੰਦੀ ਛੋੜ ਦਿਵਸ ਦੀਆਂ ਤੇ ਦੀਵਾਲੀ ਦੀਆਂ ਬਹੁਤ ਬਹੁਤ ਸੋ ਰੱਬ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਖੁਸ਼ ਰੱਖੇ।
ਮੁਬਾਰਕਾਂ। ਖੁਸ਼ ਰੱਖੇ, ਖੁਸ਼ੀਆਂ ਵਿਖਾਵੇ। ਸਾਲ ਪਿੱਛੋਂ ਤਿਉਹਾਰ ਆਉਂਦਾ, ਮਹਾਰਾਜ ਖੁਸ਼ ਹੀ ਰੱਖੇ, ਇਹ ਜਿਹੇ ਆਉਂਦੇ ਰਹਿਣ, ਤੱਤੀ ਵਾ ਨਾ ਲੱਗੇ।
ਸੋ ਸਭ ਨੂੰ ਇੱਕ ਵਾਰੀ ਫਿਰ ਤੋਂ ਬਹੁਤ ਬਹੁਤ ਮੁਬਾਰਕਾਂ, ਖੁਸ਼ ਰਹੋ। ਬੇਬੇ, ਅੱਜ ਕੀ ਕੁਛ ਬਣਨਾ ਜੀ ਘਰੇ?
ਅੱਜ ਆਲੂ ਪਕੌੜਾ, ਗੋਭੀ ਪਕੌੜਾ, ਮਟਰ ਵੀ ਪਾਵਾਂਗੇ ਵਿੱਚ, ਗੰਡੇ ਵੀ ਪਾਵਾਂ, ਗੰਡੇ ਵਾਲੇ ਵੀ ਪਕਾਵਾਂਗੇ।
ਹਾਂ, ਉਹ ਇੱਥੇ ਰੱਖ, ਹਾਂ,
ਉਹ ਪਕਾਵਾਂਗੇ, ਇੱਕ ਜਾਰ ਖਾਊਗੀ ਤੇ ਇੱਕ ਤਰਸੂਗੀ।
ਹਾਂਜੀ, ਹੈਪੀ ਦੀਵਾਲੀ।
ਹੈਪੀ ਦੀਵਾਲੀ।
ਵੈਰੀ ਗੁੱਡ ਜੀ, ਖਿੱਚ ਕੇ ਰੱਖੋ ਕੰਮ ਨੂੰ।
ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੀ, ਨਿੱਕੀ ਹੁੰਦੀ ਮੈਂ ਰਹਿੰਦੀ ਨਾਨਕੀ।
ਅੱਛਾ ਜੀ।
ਮਾਮਾ ਮੇਰਾ ਗੁਸਨਾਇਆ ਦਾ, ਮਾਮੀ ਝਿੜਕਦੀ ਰਹਿੰਦੀ, ਲੈ ਚੱਲ ਵੇ ਵੀਰਾ, ਮੈਂ ਨੀ ਨਾਨਕੀ ਰਹਿੰਦੀ, ਲੈ ਚੱਲ ਵੇ ਵੀਰਾ।
ਨਾਨਕੀ ਝੜਕਦੇ। Very good.
ਮਾਮਾ ਕੁਛ ਨਹੀਂ ਆ, ਮਾਮੀ ਝਿੜਕਦੀ ਰਹਿੰਦੀ।
ਵਾਹ ਜੀ ਵਾਹ, ਪਨੀਰ ਵਾਲੇ, ਗੋਭੀ ਵਾਲੇ, ਆਲੂ ਵਾਲੇ, ਪਿਆਜ਼ ਵਾਲੇ, ਬੈਂਗਣ ਵਾਲੇ ਪਕੌੜੇ, ਸਾਰੇ ਇਹ ਪਕੌੜੇ ਸ਼ੁੱਧ ਤੇਲ ਵਿੱਚ ਤਿਆਰ ਕੀਤੇ ਜਾਂਦੇ ਨੇ। ਆਓ ਜੀ, ਵਾਹ ਜੀ ਵਾਹ, ਵੈਰੀ ਗੁੱਡ। ਵਾਹ ਜੀ ਵਾਹ ਜੀ, ਰੰਗ ਪਰੰਗੇ ਪਕੌੜੇ, ਆ ਜਾਓ ਜੀ, ਖਾ ਜਾਓ ਜੀ, ਪਨੀਰ ਵਾਲੇ, ਗੋਭੀ ਵਾਲੇ ਆਏ। ਬੇਬੇ, ਪਕੌੜੇ ਤਿਆਰ।
ਥੱਕੇ ਪਏ, ਵੇਟ ਕਰਦੇ, ਅਜੇ ਤੱਕ ਪਕੌੜੇ ਨਹੀਂ ਆਏ।
ਹਾਂਜੀ।
ਕਦੋਂ ਦੇ ਵੇਟ ਕਰਨ ਮੈਂ, ਥੱਕੇ ਪਏ ਆ, ਅਜੇ ਤੱਕ ਪਕੌੜੇ ਨਹੀਂ।
ਬਹਿ ਬਹਿ ਕੇ ਥੱਕ ਗਏ ਤੁਸੀਂ?
ਤੇ ਹੋਰ ਬਹਿ ਬਹਿ ਕੇ ਥੱਕਣਾ।
ਠੀਕ ਆ ਜੀ।
ਕੰਮ ਕਰਦਾ ਨਹੀਂ ਬੰਦਾ, ਦਸ ਘੰਟਾ ਬਹਿ ਬਹਿ ਕੇ।
ਲਓ ਜੀ, ਤਿਆਰ ਬਰ ਤਿਆਰ।
ਏਕਮ ਤੇਰੇ ਤੋਂ ਰੋਪੀ, ਤੂੰ ਹੁਣ ਕਿਸ ਆਵਾਜ਼ ਨਾਲ ਉੱਥੇ ਖੜੇਂਗੀ?
ਹੁਣ ਦੇਖੋ, ਮੈਂ ਨਾ ਕੋਈ ਕੂਣੀ ਕਾਣੀ ਨਹੀਂ ਚੁੱਕੀ, ਏਕਮ ਨੇ ਕੂਣੀ ਚੁੱਕੀ ਆ, ਠੀਕ ਆ ਨਾ? ਹੁਣ ਝੂਠ ਬੋਲੀ ਜਾਂਦੀ ਹੈ ਕਿ ਪ੍ਰਭ ਨੇ ਆਪਦੀ ਕੂਣੀ ਚੁੱਕੀ ਸੀ, ਤੇ ਮੈਂ ਝੂਠੇ ਲੋਕਾਂ ਦੇ ਨਾਲ ਗੱਲ ਹੀ ਨਹੀਂ ਕਰਦੀ ਗੀ, ਠੀਕ ਆ ਨਾ? ਪਹਿਲਾਂ ਗੱਲ ਕਰ ਪਹਿਲਾਂ ਮੈਂ ਹੁਣ ਝੂਠੇ ਲੋਕਾਂ ਨਾਲ ਗੱਲ ਨਹੀਂ ਕਰਨੀ ਗੀ, ਕਿਉਂਕਿ ਤੂੰ ਝੂਠ ਬਹੁਤ ਬੋਲੀ ਜਾਂਦੀ ਹੈ। ਮੈਂ ਇਹਨਾਂ ਨਾਲ ਗੱਲ ਹੀ ਨਹੀਂ ਕਰਨੀ ਤੇ ਨਾ ਹੀ ਮੈਂ ਇਹਨਾਂ ਨਾਲ ਜ਼ੁਬਾਨ ਲੜਾਉਣੀ, ਕਿਉਂਕਿ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ ਵਿਹਲਾ। ਮੇਰੇ ਕੋਲ ਵੀ ਇੰਨਾ ਟਾਈਮ ਨਹੀਂ ਹੈਗਾ ਮੋਟੇ ਲੋਕਾਂ ਨਾਲ ਗੱਲ ਕਰਨ।
ਮੋਟੀ।
ਨਾਨੀ ਜੀ ਦੇਖੋ, ਹੁਣ ਇਹਨੇ ਦੱਸਾਂ ਕੀ ਕੀਤਾ। ਮਾਮਾ ਜੀ ਨੇ ਕਿਹਾ ਕਿ ਤੁਸੀਂ ਪੰਜਾ ਲੜਾਓ, ਉਹ ਚ ਕੁੱਟਣ ਕੱਟਣ ਵਾਲੀ ਗੱਲ ਨਹੀਂ ਹੈਗੀ, ਠੀਕ ਆ? ਤੇ ਨਾ ਹਨਾ ਅਹ ਮਾਮਾ ਜੀ ਨੇ ਸ਼ੁਰੂ ਕੀਤਾ ਮੈਚ। ਪਹਿਲਾਂ ਤਾਂ ਇਹਨੇ ਆਪਦੀ ਕੂਹਣੀ ਨਹੀਂ ਚੱਕੀ, ਬਾਅਦ ਚ ਇਹਨੇ ਕੂਹਣੀ ਚੁੱਕੀ ਆ ਤੇ ਬਾਅਦ ਚ ਕਹਿੰਦੀ ਕਿ ਬਾਅਦ ਚ ਰੋਣ ਲੱਗੀ ਜਦੋਂ ਇਹ ਹਾਰ ਗਈ ਆਪ, ਤੇ ਬਾਅਦ ਚ ਕਹਿੰਦੀ ਕਿ ਪ੍ਰਭ ਨੇ ਆਪਦੀ ਕੂਹਣੀ ਚੁੱਕੀ ਸੀ, ਮੈਂ ਚੁੱਕੀ ਵੀ ਨਹੀਂ।
ਤੇ ਤੂੰ ਨਹੀਂ ਚੁੱਕੀ?
ਨਾ, ਬਾਅਦ ਚ ਮੈਂ ਚੱਕੀ ਨਹੀਂ, ਮੈਂ ਖੁਦ ਵੇਖਿਆ।
ਚੁੱਕੀ ਹੋਊਗੀ। ਪ੍ਰਭ।
ਹਾਏ ਨਾਨੀ ਜੀ, ਮੈਂ ਸੱਚੇ ਖੁਦ ਵੇਖਿਆ ਵਾ, ਮੈਂ ਜਦੋਂ ਕੂਹਣੀ ਨਹੀਂ ਚੁੱਕੀ।
ਤੂੰ ਕਾਹਤੋਂ ਰੋਈ ਸੀ?
ਚੁੱਕੀ ਆ।
ਤੈਨੂੰ ਕਾਹਤੋਂ ਰੋਣ ਆਇਆ?
ਕਿਉਂਕਿ ਇਹ ਹਾਰ ਗਈ ਸੀ।
ਹਾਂ।
ਖੇਡ ਦੇ ਵਿੱਚ ਤਾਂ ਹਾਰ ਜਿੱਤ ਬਣੀ ਹੁੰਦੀ ਆ।
ਹੋਰ ਤੇ ਨਾਲੇ ਨਾਲੇ ਜਦੋਂ ਨਾਲੇ ਜਦੋਂ ਅਸੀਂ ਊਚ ਨੀਚ ਖੇਡਦੇ ਆ, ਉਦੋਂ ਵੀ ਏਕਮ ਹਰ ਵਾਰੀ ਰੋਂਦੀ ਹੈ, ਕਿਉਂਕਿ ਇਹਦੀ ਵਾਰੀ ਆ ਜਾਂਦੀ ਹੈ।
ਕੋਈ ਹਾਰ ਜਾਂਦਾ, ਕੋਈ ਜਿੱਤ ਜਾਂਦਾ, ਜ਼ਰੂਰੀ ਤਾਂ ਨਹੀਂ ਰੋਣਾ ਹੀ ਹੁੰਦਾ ਵਾ।
ਇਹ ਚ ਕੁਛ ਨਹੀਂ ਨਾ ਹੁੰਦਾ। ਇੱਕ ਵਾਰੀ ਨੀ ਨਾ ਰੋਈ ਹਰਲੀਨ, ਕਿੰਨੇ ਵਾਰੀ ਰੋਈ ਹੈ ਨਾ ਇਹ ਊਚ ਨੀਚ ਚ? ਮੈਂ ਕਿਹਾ ਇੱਕ ਵਾਰੀ ਨਹੀਂ ਰੋਈ ਸੀ ਮੈਂ। ਮੈਂ ਵੀ ਕਿਹੜਾ ਕਿਹਾ ਵਾ ਕਿ ਇੱਕ ਵਾਰੀ ਨਹੀਂ ਰੋਈ ਸੀ।
ਹਾਂ, ਬਾਕੀ ਵਾਰੀ ਤਾਂ ਰੋਈ ਹੈਗਾ ਦੀ ਲਾਲਾ ਲਾਲਾ ਵਿੱਚ ਇਹਨਾਂ ਦੇ ਵਿੱਚ। ਇਹ ਕੀ ਬਣਾਇਆ ਜੀ ਤੁਸੀਂ? ਹੈਪੀ ਦੀਵਾਲੀ। ਦੀਵਾਲੀ ਪੁੱਤ ਕੱਲ ਨੂੰ ਆ ਜੀ ਆਪਣੇ ਤਾਂ।
ਨਹੀਂ, ਕੁਛ ਨਹੀਂ ਹੁੰਦਾ, ਸਾਡਾ ਮਨ ਕੀਤਾ ਸੀ ਬਣਾਉਣ।
ਤੇ ਇਹ ਮਨ ਕੀਤਾ ਸੀ ਬਣਾ ਲਈ।
ਇੱਥੇ ਮੈਂ ਆਪਦੀ ਰੰਗੋਲੀ ਬਣਾਈ ਹੈ, ਮੇਰੀ ਸੋਹਣੀ।
ਉਹ ਅਹ, ਏਕਮ ਨੇ ਬਣਾਈ ਉੱਪਰਲੀ?
ਹੂੰ।
ਆਹ ਹਾਲੀ ਨਹੀਂ ਦੀ ਨਾ।
ਇਹਦਾ ਤਾਂ ਪੈਰ ਹੀ ਮੁੱਕਿਆ ਪਿਆ ਵਾ। ਤੇ ਇਹਨੇ ਨਾ ਮੈਨੂੰ ਝੂਠ ਬੋਲਿਆ ਸੀ, ਮਾਮਾ ਜੀ ਮੇਰੇ ਪੈਰ ਨਾ ਮੈਂ ਪੁੱਠੇ ਕਰਕੇ ਗਈ ਸੀ ਤੇ ਇਹ ਸਿੱਧੇ ਹੋ ਗਏ। ਹਲੀਨ ਦਾ ਮੈਨੂੰ ਪਤਾ ਸੀ, ਹਲੀਨ ਨੇ ਮੈਨੂੰ ਆਦੇ ਇਹਦੀ ਪੋਲ ਖੋਲਤੀ। ਦੇਖਿਆ ਹਲੀਨ ਕਿੰਨੀ ਵਧੀਆ, ਇਹ ਤਾਂ ਕੁਝ ਵੀ ਨਹੀਂ ਦੱਸਦਾ। ਮਾਮਾ ਜੀ ਹੁਣ ਮਜ਼ਾਕ ਤਾਂ ਕਰ ਹੀ ਸਕਦੇ ਆ ਨਾ?
ਕਰ ਸਕਦੇ ਆ।
ਹਰਲੀਨ ਮਜ਼ਾਕ ਕਰੀ ਜਾਂਦੀ ਆ। ਤੂੰ ਵੀ ਕੀਤਾ ਸੀ ਨਾ ਮਜ਼ਾਕ?
ਮੁੰਨੀ ਨਹੀਂ ਬਹੁਤ ਚਲਾਕ ਆ, ਬੋਲਦੀ ਨਹੀਂ ਵਿੱਚ ਲੜਾਈ ਵਾਗੇ।